Lokchetnatv ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ ਹੈ। ਮੈਂ ਤੁਹਾਡੇ ਨਾਲ ਸ਼ਮਸ਼ੇਰ ਪੁਰਖਾਲਵੀ। ਅੱਜ ਅਸੀਂ ਖੜੇ ਹਾਂ ਇਲੈਕਸ਼ਨ ਕਮਿਸ਼ਨ ਪੰਜਾਬ ਵੱਲੋਂ ਜਿਹੜਾ ਜਿਮਨੀ ਚੋਣਾਂ ਦਾ ਐਲਾਨ ਕੀਤਾ ਗਿਆ, ਉਸ ਦੇ ਤਹਿਤ ਸਾਰੀਆਂ ਜਿਹੜੀਆਂ ਸਿਆਸੀ ਪਾਰਟੀਆਂ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੋਵੇ, ਆਮ ਆਦਮੀ ਪਾਰਟੀ ਹੈ, ਭਾਰਤੀ ਜਨਤਾ ਪਾਰਟੀ ਹੈ ਤੇ ਕਾਂਗਰਸ ਤੋਂ ਇਲਾਵਾ ਵੀ ਬਹੁਤ ਸਾਰੇ ਉਮੀਦਵਾਰ ਜਿਹੜੇ ਆਜ਼ਾਦ ਤੌਰ ਤੇ ਆਪਣੀ ਕਿਸਮਤ ਅਜਮਾਈ ਕਰ ਰਹੇ ਆ। ਸੋ ਹੁਣੇ-ਹੁਣੇ ਚੈਨਲ ਦੇ ਧਿਆਨ ਦੇ ਵਿੱਚ ਇਹ ਮਾਮਲਾ ਆਇਆ ਕਿ ਰਾਤ ਬੂਥ ਨੰਬਰ ਇੱਕ ਸੌ ਤੇਰਾਂ ਤੇ ਇੱਕ ਸੌ ਚੌਦਾਂ ਦੇ ਵਿੱਚ ਇੱਥੋਂ ਦੇ ਸਥਾਨਕ ਵਸਨੀਕ ਸਰਦਾਰ ਗੁਰਸ਼ਰਨਜੀਤ ਸਿੰਘ ਹੁੰਦਲ, ਜਿਹੜੇ ਮੇਨ ਰੋਡ ਦੇ ਉੱਤੇ ਆਪਣਾ ਰੇਤੇ ਬਜਰੀ ਦਾ ਤੇ ਸੀਮੈਂਟ ਦਾ ਜਿਹੜਾ ਥੋਕ ਪਰਚੂਨ ਦਾ ਕਾਰੋਬਾਰ ਕਰਦੇ ਆ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਨਾਲ ਜਾ ਕੇ ਘਰ ਘਰ ਜਿਹੜਾ ਚੋਣ ਪ੍ਰਚਾਰ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪ੍ਰਿੰਸੀਪਲ ਸੁਖਵਿੰਦਰ ਕੌਰ ਦੇ ਨਾਲ ਕੀਤਾ। ਤੇ ਇਸੇ ਦੇ ਇਵਜ਼ ਵਜੋਂ ਜਦੋਂ ਇਹ ਜਿਹੜੀ ਖਬਰ ਹੈ, ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੀ ਸੱਤਾ ਦੇ ਉੱਤੇ ਕਾਬਜ ਹੈ, ਉਸ ਦੇ ਕੰਨਾਂ ਤੀਕ ਇਹ ਆਵਾਜ਼ ਪਹੁੰਚੀ ਤਾਂ ਉਹਨਾਂ ਨੇ ਅੱਜ ਸਵੇਰੇ ਸਵੇਰੇ ਸਵਖਤੇ ਮਿਊਨਿਸਪਲ ਕੌਂਸਲ ਤਰਨਤਾਰਨ ਦੇ ਅਨਕਰੋਚਮੈਂਟ ਬ੍ਰਾਂਚ ਦੇ ਜਿਹੜਾ ਸਟਾਫ ਨੂੰ ਭੇਜ ਕੇ ਜੇਸੀਬੀ ਦੇ ਨਾਲ ਲੈਸ ਕਰਕੇ ਟਰਾਲੀਆਂ ਦੇ ਨਾਲ ਉਹਨਾਂ ਦਾ ਜ਼ਬਰਦਸਤੀ ਉੱਥੋਂ ਬਜਰੀ ਅਤੇ ਰੇਤਾ ਚੱਕਣਾ ਸ਼ੁਰੂ ਕਰ ਦਿੱਤਾ। ਜਦ ਕਿ ਦਰਸ਼ਕਾਂ ਨੂੰ ਦੱਸ ਦਈਏ ਕਿ ਇੱਥੇ ਇਸੇ ਰੋਡ ਦੇ ਉੱਤੇ ਸੜਕ ਦੇ ਕਿਨਾਰੇ ਬਹੁਤ ਸਾਰੀਆਂ ਪ੍ਰਵਾਸੀ ਮਜ਼ਦੂਰਾਂ ਦੀਆਂ ਰੇਹੜੀਆਂ ਵੀ ਲੱਗੀਆਂ, ਬਹੁਤ ਸਾਰੀਆਂ ਦੁਕਾਨਾਂ ਵੀ ਖੁੱਲੀਆਂ ਨੇ, ਇੱਥੇ ਮੋਟਰ ਮਾਰਕੀਟ ਹੈ, ਉਹਨਾਂ ਦਾ ਵੀ ਜਿਹੜਾ ਸੜਕ ਦੇ ਉੱਤੇ ਕੰਮ ਕੀਤਾ ਜਾਂਦਾ। ਪਰ ਹੋਰ ਸਾਰੀਆਂ ਦੁਕਾਨਾਂ ਸਜਣ ਦੇ ਬਾਵਜੂਦ ਜਿਹੜਾ ਇਸ ਗੁਰਸ਼ਰਨਜੀਤ ਸਿੰਘ ਹੁੰਦਲ ਨੂੰ ਇਸ ਕਰਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਇਸ ਕਰਕੇ ਟੌਰਚਰ ਕੀਤਾ ਜਾ ਰਿਹਾ ਕਿ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ। ਹੁਣ ਸਰਕਾਰ ਨੂੰ ਪਿਕ ਐਂਡ ਚੂਜ਼ ਦੀ ਜਿਹੜੀ ਪਾਲਿਸੀ ਉਹਨੂੰ ਤਿਆਗ ਕੇ ਸਾਰੇ ਲੋਕਾਂ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਆਵਾਮ ਦੀ ਸਰਕਾਰ ਰਾਖੀ ਕਰਦੀ ਹੁੰਦੀ ਹੈ, ਨਾ ਕਿ ਉਹਨਾਂ ਨੂੰ ਉਜਾੜਦੀ। ਹਾਂਜੀ ਸਰ, ਕੀ ਕੀ ਮਸਲਾ ਹੈ? ਤੁਹਾਡਾ ਨਾਮ ਦੱਸੋ ਪਹਿਲਾਂ ਆਪਣਾ, ਕੀ ਹੈ?
ਮਸਲਾ ਮੇਰਾ ਨਾਮ ਜੀ ਗੁਰਸ਼ਰਨਜੀਤ ਸਿੰਘ ਹੁੰਦਲ, care of care of Hundal trading company, care of Hundal trading company.
ਓਕੇ, ਤੇ ਮਸਲਾ ਕੀ ਹੈ? ਹਾਂਜੀ, Okay
Cement ਰੇਤ ਬਜਰੀ ਦਾ ਮੈਂ ਵਪਾਰੀ ਹਾਂ ਜੀ, ਥੋਕ ਦਾ, ਪਰਚੂਨ ਦਾ।
ਓਕੇ ਓਕੇ।
ਤੇ ਚਾਲੀ ਤੀਹ ਚਾਲੀ ਸਾਲ ਤੋਂ ਮੇਰੀ ਦੁਕਾਨ ਇੱਥੇ ਆ। ਕਿਸੇ ਨੇ ਆਣ ਕੇ ਕੋਈ ਮੈਨੂੰ ਕੋਈ ਤੰਗ ਨਹੀਂ ਕੀਤਾ, ਭਾਵੇਂ ਆਪੋਜੀਸ਼ਨ ਪਾਰਟੀਆਂ ਵੀ ਰਹੀਆਂ, ਠੀਕ ਹੈ, ਕੋਈ ਕਿਸੇ ਨੇ ਤੰਗ ਨਹੀਂ। ਅੱਜ ਇਹ ਆ, ਆਪਣਾ ਇਹ ਅੱਜ ਹੀ ਸਾਨੂੰ ਆਣ ਕੇ ਤੇ ਸਵੇਰੇ ਕਮੇਟੀ ਵਾਲੇ ਬੰਦੇ ਆ ਕੇ ਤੇ ਉਹ ਰੇਤ ਪਾਉਣ ਡੇ ਬਗੈਰ ਦੱਸੇ ਤੋਂ।
ਕੀ ਕਹਿੰਦੇ ਆ ਉਹ ਕਮੇਟੀ ਵਾਲਿਆਂ ਦਾ ਕੀ ਕਹਿਣਾ ਹੈ?
ਨਾ ਉਹ ਇਹ ਸਾਨੂੰ ਕਮੇਟੀ ਵਾਲੇ ਕਹਿੰਦੇ ਜੀ ਆਪਣਾ ਤੁਸੀਂ ਇਹ ਤੋਂ ਚੁੱਕੋ, ਮਾਲ ਚੁੱਕੋ ਹੈ।
ਓਕੇ,
ਤੇ ਮੈਂ ਯਾਰ ਇਹ ਬੜੇ ਚਿਰ ਤੋਂ ਆ- ਆ ਵੀ ਇੰਨੇ ਚਿਰ ਤੋਂ ਪਿਆ ਵਾ ਇਹ। ਇਹ ਮੈਂ ਤੇ- ਮੈਂ ਸਨ ਪਚਾਸੀ ਤੋਂ ਜੀ, ਸਨ ਪਚਾਸੀ ਦੇ ਉੱਤੇ ਕਿਸੇ ਨੇ ਆਣ ਕੇ ਅੱਜ ਤੱਕ ਆਪੋ ਹੈ ਚਾਲੀ ਸਾਲ ਹੋ ਗਏ ਜੀ।
ਕਿੰਨੇ ਚਿਰ ਤੋਂ ਤੁਸੀਂ ਕੰਮ ਕਰਦੇ ਇੱਥੇ? ਸਨ ਪਚਾਸੀ ਤੋਂ, ਤੀਹ ਚਾਲੀ ਸਾਲ ਹੋ ਗਏ, ਚਾਲੀ ਸਾਲ ਤੋਂ ਇੱਥੇ ਕੰਮ ਕਰ ਰਹੇ।
ਆਪੋਜੀਸ਼ਨ ਪਾਰਟੀਆਂ ਵੀ ਰਹੀਆਂ, ਕਾਂਗਰਸ ਵੀ ਰਹੀ ਆ, ਪਰ ਕਿਸੇ ਨੇ ਸਾਨੂੰ ਆਣ ਕੇ ਕੋਈ ਛੇੜਿਆ ਨਹੀਂ ਹੋਇਆ।
ਤੇ ਅ, ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ ਤੁਸੀਂ?
ਅਸੀਂ ਅਕਾਲੀ ਪਾਰਟੀ ਨਾਲ ਜੀ।
ਅਕਾਲੀ ਦਲ ਨਾਲ।
ਹਾਂ
ਹੁਣ ਜਿਹੜਾ ਮਤਲਬ ਤੁਹਾਡੇ ਨਾਲ ਜਿਹੜੀ ਇਹ ਜ਼ਿਆਦਤੀ ਹੋ ਰਹੀ ਹੈ ਜਾਂ ਤੁਹਾਡੇ ਨਾਲ ਪ੍ਰਸ਼ਾਸਨਿਕ ਧੱਕਾ ਹੋ ਰਿਹਾ, ਇਹ ਸਿਰਫ ਇਸੇ ਕਰਕੇ ਹੋ ਰਿਹਾ ਕਿ ਤੁਸੀਂ ਅਕਾਲੀ ਦਲ ਦੇ ਸਮਰਥਕ ਹੋ?
ਹਾਂ, ਬਸ ਇਸੇ ਇਹੋ ਹੀ ਗੱਲ, ਹੋਰ ਕੀ।
ਤੇ ਹੁਣ ਤੁਸੀਂ ਫਿਰ ਸਮਾਨ ਚੱਕ ਰਹੇ ਹੋ?
ਫਿਰ ਸਮਾਨ ਤੇ ਹੁਣ ਫਿਰ ਕਿ- ਜਦੋਂ ਇਹਨਾਂ ਨੇ ਆਣ ਕੇ ਪ੍ਰਸ਼ਾਸਨ ਆਣ ਕੇ ਇਹ- ਇਹ ਕੰਡਿਆਂ ਤੇ ਫਿਰ ਸਾਨੂੰ ਚੱਕਣਾ, ਤੇ ਪ੍ਰਸ਼ਾਸਨ ਆਣ ਕੇ ਚੁੱਕਣ ਲੱਗ ਜੀ, ਉਹ ਆਣ ਕੇ ਉਹਨਾਂ ਨੇ ਚੁੱਕਣ ਆਣ ਕੇ ਜੇਸੀਬੀ ਲਿਆ ਕੇ ਤੇ ਟਰਾਲੀ ਲਿਆ ਕੇ ਉਹਨਾਂ ਨੇ ਚੁੱਕਣਾ ਸ਼ੁਰੂ ਕਰਤਾ।
ਨਹੀਂ, ਤੁਹਾਨੂੰ ਪ੍ਰਸ਼ਾਸਨ ਕਹਿੰਦਾ ਕੀ ਹੈ? ਅੱਛਾ, ਚੁੱਕਣ ਲੱਗ ਗਿਆ।
ਉਹ ਦੇਖ ਲਓ, ਉਹ ਲਵਾਇਆ ਉਹਨਾਂ ਕੋਲ ਇੱਥੇ ਦੁਬਾਰਾ ਉਹ ਨਾ ਹਿੰਦੇ ਜੇਸੀ
ਓਕੇ, ਮਤਲਬ ਜੇਸੀਬੀ ਲਿਆ ਕੇ, ਟਰਾਲੀ ਲਿਆ ਕੇ ਧੱਕੇ ਨਾਲ ਤੁਹਾਡੀ ਬਜਰੀ ਤੇ ਤੁਹਾਡਾ ਰੇਤਾ ਚੱਕਣਾ ਸ਼ੁਰੂ ਕਰਤਾ ਪ੍ਰਸ਼ਾਸਨ ਨੇ।
ਦਾ ਚੁੱਕਣਾ ਸ਼ੁਰੂ ਕਰਤਾ।
ਤੇ ਬਾਕੀ ਤਾਂ ਹੋਰ ਵੀ ਲਾਈਨ ਦੇ ਵਿੱਚ ਬਹੁਤ ਸਾਰੇ ਲੋਕ ਕੰਮ ਕਰਦੇ।
ਬਹੁਤ ਜ਼ਿਆਦੇ ਆ ਜੀ, ਬਹੁਤ ਜ਼ਿਆਦੇ, ਹਰ ਹਰ ਥਾਂ ਤੇ ਰੇਹੜੀ ਔਰ ਫੁੱਟਪਾਥ ਤੇ ਸਾਡਾ ਮਾਲ ਆ, ਕੋਈ ਸੜਕ ਤੇ ਨਹੀਂ ਗਾ।
ਅੱਛਾ, ਨਹੀਂ ਮਤਲਬ ਹੋਰ ਨੂੰ ਕਿਸੇ ਨੂੰ ਨਹੀਂ ਤੰਗ, ਸਿਰਫ ਤੁਹਾਨੂੰ, ਸਿਰਫ ਵੋਟਾਂ ਦਾ ਹੀ ਮਸਲਾ।
ਫੁੱਟ ਸਾਨੂੰ ਜੀ ਮਸਲਾ ਮੋਟਰ ਦਾ, ਹੋਰ ਕਾਹਦਾ, ਹੋਰ ਕਾਹਦਾ ਜੀ।
ਤੇ ਹੁਣ ਤੁਸੀਂ ਕੀ ਕਹੋ?
ਜੇ ਚਾਲੀ ਸਾਲ ਤੋਂ ਅਸੀਂ ਸਾਨੂੰ ਕਿਸੇ ਨੇ ਛੇੜਿਆ ਨਹੀਂ, ਜਾਂ ਆਪੋਜੀਸ਼ਨ ਨੇ ਛੇੜਿਆ ਤੇ ਹੋਰ ਕੀ ਹੈ? ਮਤਲਬ ਕੱਲ੍ਹ ਹੀ ਅਸੀਂ ਆਪਣੇ ਮੁਹੱਲੇ 'ਚ ਗਏ ਆ, ਵਾਰਡ 'ਚ ਗਏ ਆ ਤੇ ਕੱਲ੍ਹ ਹੀ ਆ ਰਾਤ ਦਾ
ਤੁਸੀਂ ਤੁਸੀਂ ਮਤਲਬ ਤੁਸੀਂ ਕਹਿੰਦੇ ਹੋ ਵੀ ਸਰਕਾਰ ਬਿਲਕੁਲ ਧੱਕਾ ਕਰ ਰਹੀ ਹੈ, ਇਹ ਇਹਦੇ ਨਾਲ ਮਤਲਬ ਇਸ ਤਰ੍ਹਾਂ ਸਰਕਾਰ ਜਿੱਤ ਜੂਗੀ ਜਿਵੇਂ ਤੁਸੀਂ ਜਿਵੇਂ ਕਰ ਰਹੀ ਸਰਕਾਰ?
ਬਿਲਕੁਲ ਧੱਕਾ। ਇਹ ਤੇ ਇਹ ਤੇ ਇਹਨਾਂ ਨੂੰ ਪਤਾ ਹੋਊਗਾ ਵੀ ਇਹ ਇਸ ਤਰ੍ਹਾਂ ਇਹ ਤਾਂ ਕੀਤਾ ਕਿ ਧੱਕਾ, ਕਿ ਇਹ ਥੋੜਾ ਵੀ ਕਿਸੇ ਨਾਲ ਧੱਕੇ ਨਾਲ ਕੋਈ ਤੋਂ ਵੋਟ ਥੋੜਾ ਲੈ ਜਾਂਦਾ।
ਤੇ ਹੁਣ ਤੁਹਾਡਾ ਅਗਲਾ ਐਕਸ਼ਨ ਪਲਾਨ ਕੀ ਹੈ?
ਤੇ ਪਲਾਨ ਤੇ ਇਹ ਹੋਏ, ਅਸੀਂ ਤੇ ਪਲਾਨ ਤੇ ਅਸੀਂ ਤਾਂ ਬਦਲ ਥੋੜੀ ਸਕਦੇ। ਅਸੀਂ ਤੇ ਜਿਹੜੀ ਜਿਹੜੀ ਪਾਰਟੀ ਨਾਲ ਬਾਕੀ ਜੇ ਉਹ ਇਹ ਕੋਈ ਵੀ ਹੈਗਾ ਬੰਦਾ ਉਹਨਾਂ ਪਾਰਟੀ ਬਦਲੀ, ਅਸੀਂ ਤੇ ਪਾਰਟੀ ਬਦਲਦੇ ਨਹੀਂ ਅੱਜ ਤੱਕ। ਸਾਡੀ ਤੇ ਪਾਰਟੀ ਇੱਕ ਪੁਸ਼ਤੈਨੀ ਪਾਰਟੀ ਆਉਂਦੀ ਜੀ।
ਚਲੋ ਠੀਕ ਹੈ, thank you ਜੀ। ਹਾਂਜੀ ਚੌਧਰੀ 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 ਸਾਹਿਬ ਚੌਧਰੀ ਸਾਹਿਬ ਤੁਸੀਂ ਅੱਜ ਸਰਦਾਰ ਜੀ ਨਾਲ ਖੜੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਜੀ ਨੇ ਕਿਹਾ ਕਿ ਸਰਕਾਰ ਇਲੈਕਸ਼ਨ ਦੇ ਦੌਰਾਨ ਵਿਰੋਧੀ ਵਿਰੋਧੀ ਪਾਰਟੀਆਂ ਦੇ ਜਿਹੜੇ ਲੀਡਰ ਹੈ ਜਾਂ ਵਰਕਰ ਹੈ ਜਾਂ ਜਿਹੜੇ ਵੈਲਵਿਸ਼ਰ ਹੈ, ਉਹਨਾਂ ਨੂੰ ਤੰਗ ਪਰੇਸ਼ਾਨ ਕਰਦੀ ਹੈ, ਤੇ ਤੁਸੀਂ ਇੱਥੇ ਪਹੁੰਚੇ ਹੈ, ਕੀ ਕਹਿਣਾ ਚਾਹੋਗੇ?
ਅਸੀਂ ਜੀ ਕੱਲ ਸਰਦਾਰ ਜੀ ਹੁੰਦਲ ਸਾਹਿਬ ਸਾਡੇ ਨਾਲ ਵਾਰਡ ਨੰਬਰ ਇੱਕ ਸੌ ਤੇਰਾਂ ਚੌਦਾਂ ਦੇ ਵਿੱਚ ਅਸੀਂ ਸਾਰਿਆਂ ਦੇ ਵਿੱਚ ਵੋਟਾਂ ਘਰ ਘਰ ਜਾ ਕੇ ਮੰਗੀਆਂ, ਜਦ ਕਿ ਅਕਾਲੀ ਦਲ ਦੇ ਬਹੁਤ ਪੁਰਾਣੇ ਵਰਕਰ ਹੈ। ਇਹਨਾਂ ਦਾ ਫਰਜ਼ ਬਣਦਾ ਸੀ ਸਾਰੇ ਸਾਨੂੰ ਨਾਲ ਲੈ ਕੇ ਅਸੀਂ ਵਿਧਾਨ ਸਭਾ ਹਲਕਾ ਖਰੜ ਤੋਂ ਮੈਂ ਤੇ ਹਰਜੀਤ ਜੀ ਕੱਲ ਨਾਲ ਸੀ ਇਹਨਾਂ ਦੇ, ਤੇ ਇਹਨਾਂ ਨੇ ਸਾਡੇ ਨਾਲ ਅਸੀਂ ਡੋਰ ਟੂ ਡੋਰ ਜਾ ਕੇ ਸਾਰੀ ਦੋ ਇੱਕ ਸੌ ਤੇਰਾਂ ਚੌਦਾਂ ਦੇ ਵਿੱਚ ਵੋਟਾਂ ਦੀ ਮੰਗ ਕਰੀ। ਤੇ ਅੱਜ ਸਵੇਰੇ ਜਿਹੜੀ ਇਹਨਾਂ ਨਾਲ ਨਾਲ ਸਰਕਾਰ ਨੇ ਘਟੀਆ ਹਰਕਤ ਕੀਤੀ ਹੈ, ਇਹ ਬਹੁਤ ਮੰਦਭਾਗੀ ਹੈ। ਸਰਕਾਰ ਨੂੰ ਇਦਾਂ ਦਾ ਧੱਕੇਸ਼ਾਹੀ ਨਹੀਂ ਕਰਨਾ ਚਾਹੀਦਾ। ਜੇ ਸਰਕਾਰ ਕਰਨ ਦੀ ਕੋਸ਼ਿਸ਼ ਕਰੇਗੀ ਤੇ ਫਿਰ ਸਾਡੇ ਸਾਰੇ ਅਕਾਲੀ ਦਲ ਦੇ ਵਰਕਰਾਂ ਨੂੰ ਰੋਡ ਤੇ ਉਤਰਨਾ ਪਏਗਾ ਤੇ ਸਾਨੂੰ ਡਟ ਕੇ ਇਹਨਾਂ ਦੇ ਖਿਲਾਫ ਅਸੀਂ ਵਿਰੋਧ ਕਰਾਂਗੇ। ਤੇ ਹੁਣ ਸਾਡਾ ਛੋਟਾ ਭਰਾ ਹਰਜੀਤ ਖਰੜ ਤੋਂ, ਇਹ ਕਈ ਦਿਨ ਤੋਂ ਇੱਥੇ ਟੋਟਲ ਵਾਰਡ ਦੇ ਵਿੱਚ ਕੰਮ ਕਰ ਰਹੇ ਆ, ਆ ਦੱਸਣਗੇ ਸਾਰਾ ਕੁਛ।
ਹਰਜੀਤ ਜੀ, ਤੁਸੀਂ ਕਈ ਦਿਨ ਤੋਂ ਸ਼੍ਰੋਮਣੀ ਅਕਾਲੀ ਦਲ ਲਈ ਪ੍ਰਚਾਰ ਕਰ ਰਹੇ ਹੋ ਇਸ ਹਲਕੇ ਦੇ ਵਿੱਚ ਜਾਂ ਇਸ ਬੂਥ ਦੇ ਵਿੱਚ। ਇਹ ਤੁਹਾਡੇ ਜਿਹੜੇ ਅਕਾਲੀ ਪਾਰਟੀ ਦੇ ਵਰਕਰ ਹੈਗੇ ਆ, ਇਹਨਾਂ ਦੇ ਨਾਲ ਰਾਤ ਕੱਲ ਰਾਤ ਤੁਹਾਡੇ ਨਾਲ ਡੋਰ ਟੂ ਡੋਰ ਇਹਨਾਂ ਨੇ ਕੰਪੇਨਿੰਗ ਕੀਤੀ ਹੈ ਤੇ ਉਸ ਦੇ ਵਿੱਚ ਵਜੋਂ ਅੱਜ ਇਹਨਾਂ ਨੂੰ ਸਵੇਰੇ ਸਵੇਰੇ ਪ੍ਰਸ਼ਾਸਨ ਧੱਕੇ ਨਾਲ ਜੇਸੀਬੀ ਤੇ ਟਰਾਲੀਆਂ ਲਿਆ ਕੇ ਇਹਨਾਂ ਦਾ ਜਿਹੜਾ ਸਮਾਨ ਹੈ ਉਹ ਚੱਕਣ ਲੱਗ ਗਿਆ ਤੇ ਤੁਸੀਂ ਇੱਥੇ ਪਹੁੰਚੇ ਆ, ਕੀ ਕਹਿੰਦੇ ਹੋ?
ਦੇਖੋ ਜੀ, ਇਹ ਬਿਲਕੁਲ ਬੌਖਲਾਹਟ ਹੈਗੀ ਹੈ ਜਿਹੜੇ ਸਾਡੇ ਹਰਮੀਤ ਸਿੰਘ ਜੀ ਨੇ, ਕੈਂਡੀਡੇਟ ਨੇ ਆਮ ਆਦਮੀ ਪਾਰਟੀ ਦੇ, ਕਿਉਂਕਿ ਇਹ ਜਿਹੜਾ ਪ੍ਰਚਾਰ ਕਰ ਰਹੇ ਆ ਇਹ ਉਹਨਾਂ ਦੇ ਆਪਣੇ ਵਾਰਡ ਵਿੱਚ ਕਰ ਰਹੇ ਆ, ਠੀਕ ਹੈ। ਤੇ ਇਹਦੇ ਵਿੱਚ ਅਸੀਂ ਕਹਿਣਾ ਚਾਹੁੰਦੇ ਆ ਕਿ ਇਹ ਸ਼ਰੇਆਮ ਜਿਹੜਾ ਧੱਕਾ ਹੈਗਾ, ਤੁਸੀਂ ਬੈਕ ਫੁੱਟ ਤੇ ਜਾ ਰਹੇ ਹੋ ਹਰਮੀਤ ਜੀ। ਜਿਹੜੀ ਗੱਲ ਮੈਂ ਕਹਿਣੀ ਚਾਹੁੰਦਾ ਹਾਂ ਕਿ ਪਾਰਟੀ ਤੁਸੀਂ ਬਦਲੀ ਹੈ, ਇਹ ਹੁੰਦਲ ਸਾਹਿਬ ਉਸੇ ਪਾਰਟੀ ਦੇ ਵਿੱਚ ਖੜੇ ਆ, ਉੱਥੇ ਹੀ ਖੜੇ ਆ। ਸੱਤਾ ਦਾ ਲਾਲਚ ਤੁਸੀਂ ਕੀਤਾ, ਇਹਨਾਂ ਨੇ ਨਹੀਂ ਕੀਤਾ। ਇਹ ਆਪਣੀ ਪਾਰਟੀ ਲਈ ਅੱਜ ਵੀ ਕੰਮ ਕਰ ਰਹੇ ਆ। ਤੁਸੀਂ ਇਸ ਪਾਰਟੀ 'ਚ ਹੁੰਦੇ ਤਾਂ ਤੁਹਾਡੇ ਲਈ ਕੰਮ ਕਰਦੇ, ਕਿਉਂਕਿ ਇਹਨਾਂ ਨੂੰ ਸੱਤਾ ਦਾ ਲਾਲਚ ਨਹੀਂ, ਕਿਸੇ ਕਿਸਮ ਦਾ ਲਾਲਚ ਨਹੀਂ। ਪਰ ਆਹ ਜਿਹੜਾ ਤੁਸੀਂ ਧੱਕਾ ਕਰ ਰਹੇ ਹੋ, ਚਾਲੀ ਸਾਲ ਤੋਂ ਇੱਥੇ ਇਹ ਕੰਮ ਕਰ ਰਹੇ ਆ, ਸਾਡੇ ਨਾਲ ਲੱਗੇ ਹੋਏ ਆ। ਪੰਦਰਾਂ ਦਿਨ ਤੋਂ ਅਸੀਂ ਇੱਥੇ ਜਿਹੜਾ ਇਹਨਾਂ ਵਾਰਡਾਂ ਦੇ ਵਿੱਚ ਕੰਮ ਕਰ ਰਹੇ, ਇੱਕ ਸੌ ਤੇਰਾਂ, ਇੱਕ ਸੌ ਚੌਦਾਂ ਦੇ ਵਿੱਚ, ਤੇ ਬਿਲਕੁਲ ਹੁੰਦਲ ਸਾਹਿਬ ਜਿਹੜੀ ਹੈਗੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਜਿਹੜੀ ਕੰਪੇਨ ਬਿਲਕੁਲ ਤਗੜੇ ਤਰੀਕੇ ਨਾਲ ਚਲਾ ਰਹੇ ਆ। ਇਦਾਂ ਦੀਆਂ ਜਿਹੜੀ ਤੁਸੀਂ ਹਰਕਤਾਂ ਕਰ ਰਹੇ ਹੋ, ਇਦਾਂ ਲੋਕਾਂ ਦੇ ਵਿੱਚ ਤੁਹਾਡੇ ਪ੍ਰਤੀ ਰੋਸ ਜਾਊਗਾ, ਕੋਈ ਤੁਹਾਡੀ ਜਿਹੜੀ ਹੈਗੀ ਆ ਪੋਜ਼ਿਟਿਵਿਟੀ ਤੁਹਾਡੀ ਲੋਕਾਂ ਨੂੰ ਨਜ਼ਰ ਨਹੀਂ ਆਉਣੀ। ਤੁਸੀਂ ਜਿਹੜਾ ਸ਼ਰੇਆਮ ਧੱਕਾ ਕਰਨ ਲੱਗੇ ਹੋ ਇੱਕ ਜੁਝਾਰੂ ਵਰਕਰ ਨਾਲ, ਇੱਕ ਇਹੋ ਜਿਹੇ ਇਨਸਾਨ ਨਾਲ ਜਿਹੜਾ ਹੁਣ ਤੱਕ ਤੁਹਾਡੇ ਲਈ ਖੜਿਆ, ਤੁਹਾਡੇ ਲਈ ਲੜਿਆ, ਅੱਜ ਉਸੇ ਵਰਕਰ ਨਾਲ ਤੁਸੀਂ ਧੱਕਾ ਕਰ ਰਹੇ ਹੋ, ਠੀਕ ਆ। ਉਹਨਾਂ ਦਾ ਜਿਹੜਾ ਹੈ, ਉਹਨਾਂ ਨੇ ਆਪਣੀ ਪਾਰਟੀ ਲਈ ਕੰਮ ਕਰਨਾ ਤੇ ਉਹ ਕਰਦੇ ਰਹਿਣਗੇ। ਤੁਹਾਨੂੰ ਇਹ ਬੇਨਤੀ ਹੈ ਕਿ ਤੁਸੀਂ ਇਹ ਜਿਹੜਾ ਧੱਕਾ ਕਰ ਰਹੇ ਹੋ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ ਸਾਡੀ ਜਿਹੜੀ ਹੈਗੀ ਆ ਇੱਕ ਚੇਤਾਵਨੀ ਵੀ ਹੈ ਤੇ ਇੱਕ ਜਿਹੜੀ ਬੇਨਤੀ ਹੈ ਵੀ ਇਹ ਕੰਮ ਬੰਦ ਕਰ ਦਿਓ, ਮੁੜ ਕੇ ਤੁਹਾਨੂੰ ਇਹ ਨਤੀਜੇ ਭੁਗਤਣੇ ਔਖੇ ਹੋ ਜਾਣਗੇ।
ਹਰਜੀਤ ਜੀ, ਇਹ ਕੰਮ ਤਾਂ ਜਦੋਂ ਤੁਹਾਡੀ ਸਰਕਾਰ ਸੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਉਦੋਂ ਵੀ ਵਿਰੋਧੀਆਂ ਪਾਰਟੀਆਂ ਦੇ ਨਾਲ ਬਹੁਤ ਸਾਰੇ ਇਲਜ਼ਾਮ ਲੱਗ ਰਹੇ ਆ ਕਿ ਤੁਹਾਡੀ ਪਾਰਟੀ ਵੀ, ਤੁਹਾਡੀ ਸਰਕਾਰ ਵੀ ਧੱਕਾ ਕਰਦੀ ਰਹੀ।
ਦੇਖੋ ਬਾਈ ਜੀ, ਉਦੋਂ ਜਿਹੜਾ ਸੀਗਾ ਅਕਾਲੀ ਦਲ ਦੀ ਢਾਹ ਨੂੰ ਜਿਹੜਾ ਸੀਗਾ ਠੇਸ ਲਾਉਣ ਲਈ ਇਹੋ ਜਿਹੇ ਇਲਜ਼ਾਮ ਲੱਗਦੇ ਰਹੇ ਆ। ਦੱਸੋ, ਅੱਜ ਜਿੰਨਾ ਵੀ ਕੰਮ ਹੋਇਆ ਇਹਨਾਂ ਸ਼ਹਿਰਾਂ ਦੇ ਵਿੱਚ, ਤਰਨਤਾਰਨ ਸ਼ਹਿਰ ਦੇ ਵਿੱਚ ਤੁਸੀਂ ਜਾ ਕੇ ਦੇਖੋ ਗਲੀਆਂ ਦੇ ਵਿੱਚ ਜਿੰਨਾ ਕੰਮ ਹੋਇਆ ਮਾਨਯੋਗ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਸਰਕਾਰ ਦੇ ਵਕਤ ਹੋਇਆ। ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ ਵੀ ਰਹੀ ਹੈ ਤੇ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਵੀ ਹੈ। ਲੋਕਾਂ ਨੂੰ ਜਾ ਕੇ ਦੇਖੋ, ਇੱਕ ਇੱਟ ਤੱਕ ਨਹੀਂ ਲੱਗੀ ਹੈ, ਚਾਹੇ ਸੀਵਰੇਜ ਪਈ, ਚਾਹੇ ਸੜਕਾਂ ਬਣੀਆਂ, ਚਾਹੇ ਹੋਰ ਕੰਮ ਹੋਏ, ਜਿੰਨਾ ਪੈਸਾ ਆਇਆ ਸਾਰਾ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਦੇ ਟਾਈਮ ਤਰਨਤਾਰਨ 'ਚ ਲੱਗਿਆ।
ਇਸ ਧੱਕੇਸ਼ਾਹੀ ਜਾਂ ਇਸ ਜ਼ਿਆਦਤੀ ਦੇ ਖਿਲਾਫ ਤੁਹਾਡਾ ਐਕਸ਼ਨ ਪਲਾਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਰਹਿਣ ਵਾਲਾ?
ਬਿਲਕੁਲ, ਜੇ ਪਰੇਸ਼ਾਨ ਕਰਨਗੇ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਨਾਲ ਲੈ ਕੇ ਇੱਥੇ ਧਰਨਾ ਲਾਵਾਂਗੇ ਤੇ ਇਹਨਾਂ ਦਾ ਵਿਰੋਧ ਕਰਾਂਗੇ, ਅਸੀਂ ਸੜਕ ਜਾਮ ਕਰਾਂਗੇ ਇੱਥੇ ਜੇ ਹੁਣ ਇਹਨਾਂ ਨਾਲ ਸਰਦਾਰ ਹੁੰਦਲ ਜੀ ਨਾਲ ਜੇ ਹੁਣ ਧੱਕਾ ਹੁੰਦਾ।
ਅਸੀਂ ਆਹ ਰੋਡ ਜਾਮ ਕਰਾਂਗੇ।
Thank you, ਮਿਹਰਬਾਨੀ।